ਤਾਂ ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈਗਾ ਵੀ 25 ਮਈ 2025 ਦੇ ਵਿੱਚ ਕੱਲ੍ਹ ਵਾਲੇ ਦਿਨ ਅਨੰਦਪੁਰ ਸਾਹਿਬ ਵਿਖੇ Master cadre ਤੇ ਲੈਕਚਰਰ cadre ਯੂਨੀਅਨ ਦਾ ਇੱਕ ਧਰਨਾ ਅਨਾਉਂਸ ਸੀਗਾ। ਕੱਲ੍ਹ ਬਹੁਤ ਵਧੀਆ ਪ੍ਰੋਟੈਸਟ ਕੀਤਾ ਗਿਆ ਉੱਥੇ, ਤੇ ਉਸ ਦੇ ਸਦਕਾ ਹੀ ਅੱਜ ਉਹਨਾਂ ਨੂੰ ਇੱਕ ਪੈਨਲ ਮੀਟਿੰਗ ਮਿਲੀ ਹੋਈ ਸੀ sub comety ਦੇ ਨਾਲ। ਆਓ ਆਪਾਂ ਇਹ ਵੇਖਦੇ ਹਾਂ, ਇਹ 'ਚ ਕੀ ਨਤੀਜਾ ਨਿਕਲ ਕੇ ਆਇਆ ਜਿਹੜੀ ਇਹ ਮੀਟਿੰਗ ਹੋ ਕੇ ਹਟੀ ਹੈ, ਤੇ ਫਿਰ ਅੰਤ ਵਿੱਚ ਆਪਾਂ ਆਪਣੇ ਵਿਚਾਰ ਦੇਵਾਂਗੇ।
ਸਾਰਿਆਂ ਸੰਬੰਧੀ ਅੱਜ ਗੱਲਬਾਤ ਖੁੱਲ੍ਹ ਕੇ ਕਾਫੀ ਲੰਮਾ ਸਮਾਂ ਇਹਨਾਂ ਨਾਲ ਹੋਈ। ਸਭ ਤੋਂ ਜੇਕਰ ਗੱਲ ਕਰੀਏ ਆਪਣੀਆਂ ਮੰਗਾਂ ਦੀ ਉਸ ਤੋਂ ਬਾਅਦ, ਤਾਂ Master cadre ਦੀ ਭਰਤੀ ਦੀ ਜਿਹੜੀ ਮੰਗ ਆਪਣੀ ਸਭ ਤੋਂ ਵੱਡੀ ਹੈ, ਜਦੋਂ ਉਹਦੀ ਗੱਲ ਕੀਤੀ ਗਈ ਤਾਂ ਇਹਨਾਂ ਵੱਲੋਂ ਜੋ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਆਪਣੇ ਜਿਹੜੇ ਬੈਠੇ ਸੀਗੇ ਧੀਮਾਨ, ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਭਰਤੀ ਹੈ ਉਹ ਜਿਹੜੀ ਹੈਗੀ ਆ ਤਾਂ ਰੁਕੀਆਂ ਹੋਈਆਂ ਸਾਰੀਆਂ ਹੀ ਭਰਤੀਆਂ ਕਿ ਜਿਹੜਾ ਸਰਵਿਸ ਰੂਲ ਹੈ, ਜਿਹੜੀ ਸਰਕਾਰ ਹੈ ਉਹ ਅਮੈਂਡ ਕਰਨ ਜਾ ਰਹੀ ਹੈ ਔਰ ਉਹਦੀ ਅਮੈਂਡਮੈਂਟ ਹੋਣ ਜਾ ਰਹੀਆਂ, ਔਰ ਉਹ ਸਾਰੀਆਂ ਜਦੋਂ ਅਮੈਂਡਮੈਂਟ ਕੈਬਨਿਟ 'ਚ ਹੋ ਜਾਂਦੀਆਂ ਤਾਂ ਉਸ ਤੋਂ ਬਾਅਦ ਹੀ ਭਰਤੀਆਂ ਦਿੱਤੀਆਂ ਜਾ ਸਕਦੀਆਂ। ਤੇ ਜਿਹੜੀਆਂ ਭਰਤੀਆਂ ਦੇ ਜਿਹੜੀਆਂ ਸ਼ਰਤਾਂ, ਚਾਹੇ 55% ਹੈ, ਚਾਹੇ ਉਮਰ ਹੱਦ ਛੋਟ ਹੈ, ਤਾਂ ਫੇਰ ਹੀ ਉਸ ਤੇ ਜਿਹੜਾ ਕੋਈ ਗੱਲਬਾਤ ਕਰਾਂਗੇ। ਲੈਕਚਰਰ ਆ ਜਿਹੜਾ, ਉਸ ਦੀ ਭਰਤੀ ਦੀ ਗੱਲ ਕੀਤੀ ਗਈ ਤਾਂ ਉਹ ਕਹਿੰਦੇ ਉਹ ਵੀ ਭਰਤੀ ਜਿਹੜੀ ਹੈਗੀ ਆ ਦੇਵਾਂਗੇ ਅਸੀਂ, ਜ਼ਰੂਰ ਜਲਦੀ ਦੇਵਾਂਗੇ। ਤੇ ਉਹਦੇ ਵਿੱਚ ਗੱਲ ਕੀਤੀ ਗਈ ਉਮਰ ਹੱਦ ਜਿਹੜੇ ਗਵਾ ਚੁੱਕੇ ਆ, ਚਾਹੇ 21 ਤੋਂ ਜਿਨ੍ਹਾਂ ਨੇ ਅਪਲਾਈ ਕੀਤਾ ਸੀ, ਚਾਹੇ ਹੋਰ ਓਵਰੇਜ ਹੈ, ਉਹਨਾਂ ਨੂੰ ਮੌਕਾ ਜ਼ਰੂਰ ਦਿੱਤਾ ਜਾਵੇ, ਤਾਂ ਉਸ ਤੇ ਵੀ ਉਹਨਾਂ ਨੇ ਕਿਹਾ ਕਿ ਵਿਚਾਰ ਕੀਤਾ ਜਾਊਗਾ। ਸਾਥੀਓ, ਜਿਹੜੀਆਂ ਹੋਰ ਬਾਕੀ ਮੰਗਾਂ ਸਾਰਿਆਂ ਤੇ ਖੁੱਲ੍ਹ ਕੇ ਇਹਨਾਂ ਨਾਲ ਚਰਚਾ ਹੋਈ ਹੈ। ਬਲਵੀਰ ਸਿੰਘ ਦੇ ਨਾਲ ਵੀ ਜਿਹੜੀ ਹੈਗੀ ਆ ਮੀਟਿੰਗ ਕੀਤੀ ਗਈ ਹੈ ਸਿਹਤ ਮੰਤਰੀ ਨਾਲ। 270 ਪੋਸਟਾਂ ਜਿਹੜੀਆਂ ਆਉਣ ਜਾ ਰਹੀਆਂ ਮਲਟੀਪਰਪਸ ਹੈਲਥ ਵਰਕਰ ਮੇਲ ਦੀਆਂ, ਉਹਦੇ ਵਿੱਚ ਵੀ ਉਮਰ ਹੱਦ ਦੀ ਜਿਹੜੀ ਛੋਟ ਦੀ ਮੰਗ ਬਹੁਤ ਜਿਹੜੀ ਹੈਗੀ ਆ ਢੁਕਵੇਂ ਢੰਗ ਨਾਲ ਰੱਖੀ ਗਈ ਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਜਲਦੀ ਉਸ ਤੇ ਵਿਚਾਰ ਕਰਾਂਗੇ। ਅੱਗੇ ਦੀ ਗੱਲਬਾਤ ਜਸਵੰਤ ਸਿੰਘ ਘੁਬਾਇਆ।
ਤਾਂ ਸਾਥੀਓ, ਮੈਂ ਜਸਵੰਤ ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਤੁਸੀਂ ਰਮਨ ਕੋਲੋਂ ਸੁਣ ਲਿਆ, ਤਾਂ Master cadre ਲੈਕਚਰਰ ਤੇ ਉਮਰ ਹੱਦ ਤੇ 55% ਬਾਰੇ ਤੇ ਪਰਚਿਆਂ ਬਾਰੇ। ਸਾਥੀਓ, ਮੀਟਿੰਗ ਬਿਲਕੁਲ ਲੰਬੀ ਚੱਲੀ ਹੈ। ਮੀਟਿੰਗ ਨੂੰ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਮਨੀ ਚੋਣ ਆ ਰਹੀ ਹੈ। ਸਰਕਾਰ ਦਾ ਰਵੱਈਆ ਕੋਈ ਪਤਾ ਅੰਦਰ ਦਾ ਨਹੀਂ ਪਤਾ ਹੁੰਦਾ ਕੀ ਚੱਲ ਰਿਹਾ ਹੈ। ਤਾਂ ਸਾਥੀਓ, Master cadre ਲੈਕਚਰਰ ਤੇ ਉਮਰ ਹੱਦ ਜਾਂ 55% ਜਿਹੜੀ ਗੱਲ ਕੀਤੀ ਹੈ, ਉਹ ਕਹਿੰਦੇ ਅਸੀਂ ਅਮੈਂਡਮੈਂਟ ਕਰਨ ਜਾ ਰਹੇ ਹਾਂ। ਅਮੈਂਡਮੈਂਟ ਜਲਦੀ ਕਰਕੇ ਅਸੀਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਵੀ ਕੁਝ ਹੋਇਆ ਤੁਹਾਡੇ ਸਾਹਮਣੇ ਰੱਖ ਦਿਆਂਗੇ। ਸਾਥੀਓ, ਇਹਨੂੰ ਢਿੱਲੇ ਪੈਣ ਦੀ ਲੋੜ ਨਹੀਂ ਹੈਗੀ। ਤਾਂ 15 ਤਰੀਕ ਨੂੰ ਜਿਹੜਾ ਆਪਾਂ ਐਕਸ਼ਨ ਰੱਖਿਆ ਹੋਇਆ ਲੁਧਿਆਣੇ ਦੇ ਵਿੱਚ, ਤਾਂ ਤੁਸੀਂ ਸਾਰਿਆਂ ਨੇ ਪਹੁੰਚਣਾ ਹੈ। 15 ਤਰੀਕ ਨੂੰ ਆਪਾਂ ਸਾਰਿਆਂ ਨੇ ਇਹ ਆਪਾਂ ਜਿਹੜੀ ਕਾਰਵਾਈ ਪਾਈ ਹੋਈ, ਜਦੋਂ ਤੱਕ ਆਪਣੀਆਂ ਭਰਤੀਆਂ Master cadre ਲੈਕਚਰਰ ਦੀ ਭਰਤੀਆਂ ਨਹੀਂ ਆਉਂਦੀਆਂ, 55% ਹੱਲ ਨਹੀਂ ਹੁੰਦੀ ਜਾਂ ਉਮਰ ਹੱਦ ਹੱਲ ਨਹੀਂ ਹੁੰਦੀ, ਉਦੋਂ ਤੱਕ ਆਪਾਂ ਘਰ ਬੈਠਣ ਵਾਲੇ ਨਹੀਂ ਹੈਗੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਇਸ ਮੀਟਿੰਗ ਬਿਲਕੁਲ ਲੰਬੀ ਚੱਲੀ ਹੈ, ਬਹੁਤ ਵਧੀਆ ਤਾਂ ਨਹੀਂ ਕਹਿ ਸਕਦੇ। ਤਾਂ ਸਾਥੀਓ, ਸਿੱਟਾ ਚੰਗਾ ਵੀ ਨਿਕਲ ਸਕਦਾ ਹੈ ਤੇ ਤੁਸੀਂ ਕੱਢਣਾ ਹੈ। ਜਦੋਂ ਤੁਸੀਂ ਘਰੋਂ ਬਾਹਰ ਨਿਕਲਦੇ, ਆਪਾਂ ਚੰਗੇ ਨਤੀਜੇ ਤੇ ਪਹੁੰਚਾਂਗੇ।
ਤਾਂ ਹਾਂਜੀ ਦੋਸਤੋ, ਜਿਵੇਂ ਤੁਸੀਂ ਜਸਵੰਤ ਸਿੰਘ ਘੁਬਾਇਆ ਜੀ ਕੋਲੋਂ ਸਾਰੀ ਵੀਡੀਓ ਦੇ ਵਿੱਚ ਸੁਣ ਹੀ ਲਿਆ ਹੋਣਾ ਵੀ ਅੱਜ ਦੀ ਜਿਹੜੀ sub comety ਦੇ ਨਾਲ ਇਹਨਾਂ ਦੀ ਮੀਟਿੰਗ ਹੋਈ ਆ, ਉਸ ਦੇ ਕੀ ਸਿੱਟੇ ਨਿਕਲੇ ਜਾਂ ਕਿਵੇਂ ਦੀ ਉਹ ਮੀਟਿੰਗ ਰਹੀ ਆ। ਪਰ ਜਿਵੇਂ ਕਿ ਤੁਹਾਨੂੰ ਪਤਾ ਵੀ ਇਹ ਸਰਕਾਰ ਸੋਸ਼ਲ ਮੀਡੀਆ ਦੇ ਥਰੂ ਆਈ ਸੀਗੀ ਤੇ ਇਹਨਾਂ ਨੂੰ ਜ਼ਿਆਦਾਤਰ ਸੋਸ਼ਲ ਮੀਡੀਆ 'ਤੇ ਹੀ ਚਰਚੇ 'ਚ ਰਹਿਣਾ ਵਧੀਆ ਲੱਗਦਾ ਗਾ। ਸੋ ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੂਗਾ ਵੀ ਇਸ ਵੀਡੀਓ ਦੇ ਵਿੱਚ ਜਾਂ ਮੀਟਿੰਗ ਦੇ ਵਿੱਚ ਕਿੰਨੀ ਕੁ ਸੱਚਾਈ ਆ। ਵੈਸੇ ਸਰਕਾਰ ਪਿਛਲੇ 3 ਸਾਲਾਂ ਤੋਂ Master cadre ਦੇ ਨਾਲ ਇੱਦਾਂ ਦੀਆਂ ਮੀਟਿੰਗਾਂ ਤਾਂ ਰੋਜ਼ ਕਰ ਰਹੀ ਆ, ਪਰ ਇਹਦਾ ਕੋਈ ਪੁਖਤਾ ਹੱਲ ਨਹੀਂ ਨਿਕਲ ਰਿਹਾ। ਸੋ ਪਰਮਾਤਮਾ ਅੱਗੇ ਮੈਂ ਤਾਂ ਇਹੀ ਅਰਦਾਸ ਕਰਦਾ ਵੀ ਇਹਦੇ ਵਧੀਆ ਹੱਲ ਨਿਕਲਣ, ਜੋ ਕੁਝ ਮੀਟਿੰਗਾਂ ਧਰਨੇ ਕਰ ਰਹੇ ਆ ਇਹਦੇ ਵਧੀਆ ਪੋਜ਼ੀਟਿਵ ਸਿੱਟੇ ਨਿਕਲਣ ਤੇ ਤੁਹਾਨੂੰ ਸਭ ਨੂੰ ਰੁਜ਼ਗਾਰ ਮਿਲ ਜੇ। ਪਰ ਜੇਕਰ ਆਪਾਂ ਇਹਦੀ ਤੁਲਨਾ ETT cadre ਨਾਲ ਕਰੀਏ ਤਾਂ ਤੁਹਾਨੂੰ ਪਤਾ ਹੀ ਹੈ ਪਿਛਲੇ 3 ਸਾਲਾਂ ਤੋਂ ਨਾ ਤਾਂ ਉਹਨਾਂ ਦਾ ਕੋਈ ਰੋਸ ਪ੍ਰਦਰਸ਼ਨ ਧਰਨਾ ਇੱਦਾਂ ਦਾ ਕੁਛ ਹੋ ਰਿਹਾ। ਉਹਨਾਂ ਦੀਆਂ ਜਿਹੜੀਆਂ ਭਰਤੀਆਂ ਸੀ 2364, 5994 ਅਤੇ 6635, ਉਹ ਵੀ ਕੋਰਟ ਵਿੱਚ ਰੁਲਦੀਆਂ ਫਿਰਦੀਆਂ ਜਾਂ ਉਹਨਾਂ ਦਾ ਕੋਈ ਹਾਲੇ ਜੁਆਇਨਿੰਗ ਨਹੀਂ ਹੋਈ, ਉਹਨਾਂ ਦੇ ਨਾਲ ਵੀ ਕੀ ਕੁਛ ਹੋ ਰਿਹਾ। ਪਰ Master cadre ਉਹਦੇ ਨਾਲੋਂ ਕਿਤੇ ਵਧੀਆ ਰਹਿ ਗਈ, ਚੰਗੇ ਧਰਨੇ ਵੀ ਕਰ ਰਹੀ ਆ ਅਤੇ ਆਉਣ ਵਾਲੇ ਹੱਲ ਦੇ ਨਾਲ ਇਹਨਾਂ ਦੀ ਮਿਹਨਤ ਦਾ ਚੰਗਾ ਹੱਲ ਵੀ ਨਿਕਲ ਹੀ ਜਾਊਗਾ ਮੈਨੂੰ ਲੱਗਦਾ ਜਿੱਥੋਂ ਤੱਕ। ਬਾਕੀ ਇਲੈਕਸ਼ਨ ਨੇੜੇ ਆ, ਵੇਖੋ ਅੱਗੇ ਕੀ ਹੁੰਦਾ ਗਾ, ਸਰਕਾਰਾਂ ਕੀ ਕਰਦੀਆਂ, ਇਹ ਤਾਂ ਸਰਕਾਰਾਂ ਦੁਆਰਾ ਹੀ ਕਿਹਾ ਜਾ ਸਕਦਾ। ਹਾਂ, ਪਰ ਜੇਕਰ ਤੁਸੀਂ ਵਧੀਆ ਭਰਤੀ ਲੈਣਾ ਚਾਹੁੰਦੇ ਆ ਤੇ ਜਿਵੇਂ ਕਿ ਜਸਵੰਤ ਸਿੰਘ ਜੀ ਨੇ ਕਿਹਾ ਹੀ ਆ ਵੀ 15 ਤਰੀਕ ਨੂੰ ਇੱਕ ਫਿਰ ਧਰਨਾ ਰੱਖਿਆ ਗਿਆ ਹੈਗਾ, ਉਸ 'ਤੇ ਜ਼ਰੂਰ ਪਹੁੰਚੋ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਪੜ੍ਹੋ ਨਾ, ਪੜ੍ਹਨਾ ਵੀ ਚਾਹੀਦਾ ਹਾਂ, ਪਰ ਮਹੀਨੇ ਤੁਹਾਨੂੰ ਇੱਕ ਅੱਧੀ ਵਾਰ ਘਰ ਧਰਨੇ ਦੀ ਕਾਲ ਆਉਂਦੀ ਹੈ ਤਾਂ ਤੁਹਾਨੂੰ ਧਰਨੇ 'ਤੇ ਵੀ ਜ਼ਰੂਰ ਜਾਣਾ ਚਾਹੀਦਾ। ਮੰਨ ਲਓ ਮਹੀਨੇ ਵਿੱਚ ਦੀ 30 ਦਿਨ ਹੁੰਦੇ ਆ, 29 ਦਿਨ ਤੁਸੀਂ ਪੜ੍ਹਾਈ 'ਤੇ ਕੱਢੋ, ਇੱਕ ਦਿਨ ਧਰਨੇ 'ਤੇ ਜ਼ਰੂਰ ਜਾਓ, ਫੇਰ ਹੀ ਤੁਹਾਡਾ ਪੋਸਟਾਂ ਦਾ ਹੱਲ ਹੋ ਸਕਦਾ, ਨਹੀਂ ਤਾਂ ਤੁਹਾਡਾ ਵੀ ETT cadre ਵਾਲਾ ਹਾਲ ਹੋਏਗਾ ਜਾਂ ਕੁਛ ਉਹਨਾਂ ਦੇ ਨਾਲ ਹੁਣ ਹੋ ਰਿਹਾ। ਸੋ ਬੈਸਟ ਆਫ ਲੱਕ, ਚੰਗੀ ਕਾਮਨਾ ਹੀ ਹੈ ਤੁਹਾਡੇ ਭਵਿੱਖ ਲਈ। ਅਤੇ ਜੇਕਰ ਤੁਹਾਨੂੰ ਵੀਡੀਓ ਮਾੜੀ ਮੋਟੀ ਵਧੀਆ ਲੱਗੀ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ ਅਤੇ ਕਮੈਂਟ ਜ਼ਰੂਰ ਕਰਨੇ ਆਪਣੇ ਆਪਣੇ।